ਹਾਂਜੀ ਸੱਜਣੋ, ਅੱਜ ਤੁਹਾਡੇ ਨਾਲ ਗੱਲ ਕਰਨੀ ਆ, ਮੁੱਦਾ ਬਹੁਤ ਸੰਜੀਦਾ ਆ, ਉਹਦਾ ਮੇਰੇ ਕੋਲ ਕੋਈ ਸਬੂਤ ਨਹੀਂ, ਪਰ ਨਾ ਵਿਸ਼ਵਾਸ ਕਰਨ ਯੋਗ ਲਈ ਵੀ ਕੋਈ ਗੱਲ ਕੋਈ ਨਹੀਂ। ਸੋ ਮੈਂ ਗੱਲ ਤੁਹਾਡੀ ਕਚਹਿਰੀ 'ਚ ਰੱਖਣ ਲੱਗਾ ਆ ਤੇ ਨਿਰਣਾ ਤੁਸਾਂ ਕਰਨਾ ਆ ਵੀ ਇਹ ਕਿੱਥੋਂ ਤੱਕ ਸਹੀ ਹੋ ਸਕਦੀ ਆ, ਪੂਰੀ ਸਹੀ ਹੋ ਸਕਦੀ ਆ ਜਾਂ ਬਿਲਕੁਲ ਝੂਠ ਆ। ਮੁੱਦਾ ਉਹੀ ਆ, ਅਕਾਲੀ ਲੀਡਰਸ਼ਿਪ ਬਾਰੇ ਊਲ ਜਲੂਲ ਬੋਲਣਾ, ਇਹਨਾਂ ਦੀ ਬਦਨਾਮੀ ਕਰਨੀ, ਬਦਖੋਈ ਕਰਨੀ, ਪੁੱਠੇ ਸਿੱਧੀਆਂ ਗੱਲਾਂ, ਝੂਠੀਆਂ ਗੱਲਾਂ, ਕੂੜ ਫੈਲਾ ਕੇ। ਇਹ ਤਾਂ ਸਿੱਧ ਹੋ ਚੁੱਕਾ ਆ। ਤੀ- ਤੀਸਰੇ ਘੱਲੂਘਾਰੇ ਤੋਂ ਬਾਅਦ ਇੰਦਰਾ ਪੱਪ ਨੇ ਜਿਹੜੀਆਂ ਜਾਅਲੀ ਚਿੱਠੀਆਂ ਜਾਰੀ ਕਰਕੇ ਅਕਾਲੀ ਲੀਡਰਸ਼ਿਪ ਦੇ ਨਾਂ ਤੇ ਇਹ ਕੂੜ ਪ੍ਰਚਾਰ ਕੀਤਾ ਸੀ ਤੇ ਆਪਦੇ ਮਕਸਦ ਵਿੱਚ ਹੱਲ ਵੀ ਹੋ ਗਈ ਸੀ ਉਹ ਲੋਕਾਂ 'ਚ ਇਹ ਭਰਮ ਪੈਦਾ ਕਰਨ ਲਈ ਕਿ ਨੀਲਾ ਤਾਰਾ ਜਿਹੜਾ ਉਹਦੇ ਵਿੱਚ ਅਕਾਲੀ ਲੀਡਰਸ਼ਿਪ ਦੀ ਪੂਰੀ ਸ਼ਮੂਲੀਅਤ ਸੀ। ਹਾਲਾਂਕਿ ਬਾਅਦ ਵਿੱਚ ਚਿੱਠੀਆਂ ਅਦਾਲਤਾਂ ਵਿੱਚ, ਲੈਬ ਵਿੱਚ ਜਾਅਲੀ ਸਾਬਤ ਵੀ ਹੋ ਗਈਆਂ ਸਨ, ਪਰ ਬਿਰਤਾਂਤ ਤਾਂ ਸਿਰਜਿਆ ਹੀ ਗਿਆ। ਹੁਣ ਇੱਕ ਹੋਰ ਗੱਲ ਆ, ਬੜੀ ਆਮ ਤੌਰ ਤੇ ਵੇਖੀ ਜਾਂਦੀ ਆ, ਸਰਦਾਰ ਕਪੂਰ ਸਿੰਘ ਆਈਏਐਸ ਅਫਸਰ ਬਾਰੇ। ਅੱਜ ਮੈਂ ਉਹਨਾਂ ਬਾਰੇ ਗੱਲ ਕਰਨ ਲੱਗਾ ਹਾਂ। ਇੱਕ ਆਮ ਬੜੀ ਵੀਡੀਓ ਪੋਸਟ ਕੀਤੀ ਜਾਂਦੀ ਆ ਗੱਲ ਵੀ ਸਰਦਾਰ ਕਪੂਰ ਸਿੰਘ ਨੇ ਅਕਾਲੀ ਲੀਡਰਸ਼ਿਪ ਬਾਰੇ ਬਹੁਤ ਭੱਦੀ ਸ਼ਬਦਾਵਲੀ ਵਰਤੀ ਗਈ ਸੀ, ਵਰਤੀ ਸੀ। ਜਾਣਕਾਰੀ ਇਹ ਆ ਵੀ ਉਹਨਾਂ ਦੀ ਜਿਹੜੀਆਂ ਓਰੀਜਨਲ ਜਿਹੜੇ ਉਹਨਾਂ ਦੀ ਆਪ ਦੀ ਲਿਖਤ ਸੀ, ਜਿਹੜੀਆਂ ਉਹਨਾਂ ਵੇਲੇ ਦੀਆਂ ਕਿਤਾਬਾਂ ਛਪੀਆਂ ਸੀ, ਉਹਦੇ ਵਿੱਚ ਅਜਿਹੀ ਕਿਸੇ ਗੱਲ ਦਾ ਕਿਤੇ ਵੀ ਬਿਉਰਾ ਨਹੀਂ ਮਿਲਦਾ। ਸ਼ੱਕ ਤਾਂ ਪਹਿਲਾਂ ਵੀ ਪੈਂਦਾ ਸੀ, ਪਰ ਕੀ ਕਰੀਏ, ਜਿੰਨਾ ਚਿਰ ਕੋਈ ਸਬੂਤ ਨਹੀਂ ਤੇ ਕਹਿਣ ਵਾਲੇ ਦੀ, ਲਿਖਣ ਵਾਲੇ ਦੀ ਗੱਲ ਮੰਨਣੀ ਪੈਂਦੀ ਹੈ। ਪਰ ਹੁਣ ਜਿਹੜੀ ਜਾਣਕਾਰੀ ਮਿਲੀ ਉਹਦੇ ਵਿੱਚ ਸਰਦਾਰ ਕਪੂਰ ਸਿੰਘ ਨੇ ਅਕਾਲੀ ਲੀਡਰਸ਼ਿਪ ਬਾਰੇ ਕਦੀ ਵੀ ਇਹੋ ਜਿਹੀ ਗੱਲ ਨਹੀਂ ਕੀਤੀ ਸੀ। ਉਹਨਾਂ ਦੀਆਂ ਹੋਰ ਵੀ ਬਹੁਤ ਗੱਲਾਂ ਉਹਨਾਂ ਬਾਰੇ ਪ੍ਰਚਲਿਤ ਨੇ ਤੇ ਹੌਲੀ ਹੌਲੀ ਉਹਨਾਂ ਦਾ ਵੀ ਪਰਦਾਫਾਸ਼ ਹੋਈ ਜਾ ਰਿਹਾ ਵੀ ਉਹ ਵੀ ਉਹਨਾਂ ਦੇ ਨਾਂ ਤੇ ਮੜ੍ਹੀਆਂ ਜਾ ਰਹੀਆਂ ਨੇ। ਤੇ ਮੜ੍ਹੀਆਂ ਕਿਵੇਂ ਜਾ ਰਹੀਆਂ ਨੇ? ਅੱਜ ਕੱਲ੍ਹ ਉਹ ਉਹਨਾਂ ਦੀ ਜਿਹੜੀ ਕਿਤਾਬਾਂ ਨੇ, ਉਹਨਾਂ ਦੇ ਜਿਹੜੇ ਬਾਅਦ ਵਾਲੇ ਐਡੀਸ਼ਨ ਛਾਪੇ ਜਾਂਦੇ ਨੇ। ਐਡੀਸ਼ਨ ਛਾਪ ਕੌਣ ਰਿਹਾ ਆ? ਹੁਣ ਉਹ ਆਪ ਤਾਂ ਮੌਜੂਦ ਨਹੀਂ, ਉਹ ਉਹਦੀ ਨੂੰ ਰੋਕਣ ਵਾਸਤੇ, ਤਰਦੀਦ ਕਰਨ ਵਾਸਤੇ ਜਾਂ ਮਨ੍ਹਾ ਕਰਨ ਵਾਸਤੇ ਹੁਣ ਇਹ ਗੱਲਾਂ ਜਿਹੜੇ ਪ੍ਰਕਾਸ਼ਕ ਨੇ, ਜਾਂ ਉਹਨਾਂ ਦੇ ਮਗਰ ਕਿਹੜੀਆਂ ਤਾਕਤਾਂ ਕੰਮ ਕਰ ਰਹੀਆਂ ਨੇ, ਜਾਂ ਉਹਨਾਂ ਨੂੰ ਕੌਣ ਪ੍ਰਲੋਭਨ ਦੇ ਰਿਹਾ ਆ, ਕਿਉਂ ਕਰਾ ਰਿਹਾ ਆ, ਇਹ ਕਹਿ ਨਹੀਂ ਸਕਦੇ। ਪਰ ਹੁਣ ਇਹਨਾਂ ਦੇ ਬਾਰੇ ਜ਼ਿੰਮੇਵਾਰ ਪ੍ਰਕਾਸ਼ਕ ਨੇ ਤੇ ਪ੍ਰਕਾਸ਼ਕ ਸੱਜਣ ਵੀ ਨੋਟ ਕਰਨ ਇਹ ਗੱਲ ਵੀ ਅਜਿਹਾ ਕਰਤੂਤਾਂ ਕਰਕੇ ਉਹ ਆਪਣੇ ਕਾਰੋਬਾਰ ਦੀਆਂ ਜੜ੍ਹਾਂ ਵੱਢ ਰਹੇ ਨੇ। ਸਾਡੇ ਜਿਹਦਾ ਪਹਿਲਾਂ ਕਿਤਾਬਾਂ ਪੜ੍ਹਨ ਦਾ ਬਹੁਤ ਘੱਟ ਸ਼ੌਂਕ ਹੈ, ਕਿਹਾ ਜਾਂਦਾ ਵੀ ਪੰਜਾਬੀ ਜਾਂ ਸਿੱਖ ਕਿਤਾਬਾਂ ਬਹੁਤ ਘੱਟ ਪੜ੍ਹਦੇ ਨੇ, ਪਰ ਜੇ ਕਿਤਾਬਾਂ 'ਚ ਝੂਠ ਪਰੋਸਿਆ ਜਾਏਗਾ ਜਿਸ ਦਾ ਕੋਈ ਆਧਾਰ ਨਹੀਂ, ਤਾਂ ਫਿਰ ਕਿਤਾਬਾਂ ਤੇ ਇਤਬਾਰ ਕੌਣ ਕਰੇਗਾ? ਸਿੱਖ ਪੰਥ ਤਾਂ ਪਹਿਲਾਂ ਹੀ ਅਜਿਹੇ ਇੱਕ ਬਹੁਤ ਵੱਡੀ ਦੁਬਿਧਾ ਦੀ ਮਾਰ ਝੱਲ ਰਿਹਾ ਆ। ਕੁਝ ਲੋਕ ਤਾਂ ਗੁਰੂ ਸਾਹਿਬ ਦੀਆਂ ਬਾਣੀਆਂ ਤੋਂ ਮੁਨਕਰ ਹੋ ਰਹੇ ਨੇ ਇਹ ਕਹਿ ਕੇ ਕਿ ਇਹਦੇ ਵਿੱਚ ਰਲਾ ਆ। ਇਹ ਰਲਾ ਹੈ ਵੀ ਤਾਂ ਉਹ ਰਲਾ ਕੱਢਣ ਦੀ ਥਾਂ ਪੂਰੀਆਂ ਦੀਆਂ ਪੂਰੀਆਂ ਬਾਣੀਆਂ ਨੂੰ ਹੀ ਤੋਂ ਹੀ ਮੁਨਕਰ ਹੋਣ ਤੱਕ ਜਾ ਰਹੇ ਨੇ, ਤਾਂ ਆਉਣ ਵਾਲੀਆਂ ਜਿਹੜੀਆਂ ਸਾਡੀਆਂ ਜਨਰੇਸ਼ਨਸ ਨੇ ਉਹ ਸਾਡੇ ਇਤਿਹਾਸ ਦੀਆਂ ਕਿਤਾਬਾਂ 'ਚ ਜੇ ਰਲਾ ਹੋਇਆ ਤੇ ਉਹਦੇ 'ਚ ਕਿਸੇ ਮਾੜੇ ਮੋਟੀ ਕਿਸੇ ਨੂੰ ਪਤਾ ਲੱਗਣ ਲੱਗਾ ਤਾਂ ਉਹ ਇਤਿਹਾਸ ਦੀਆਂ ਕਿਤਾਬਾਂ ਤੇ ਕਦੋਂ ਇਤਬਾਰ ਕਰਨਗੇ? ਆਉਣ ਵਾਲੀ ਸਾਡੀਆਂ ਜਨਰੇਸ਼ਨ ਜਿਹੜੀਆਂ ਨੇ ਉਹ ਸਾਨੂੰ ਕਦੇ ਮਾਫ ਨਹੀਂ ਕਰਨਗੀਆਂ। ਸੋ ਪ੍ਰਕਾਸ਼ਕ ਸੱਜਣ ਖਾਸ ਤੌਰ ਤੇ ਧਿਆਨ ਦੇਣ, ਉਹਨਾਂ ਦਾ ਕਾਰੋਬਾਰ ਆ। ਜੇ ਉਹ ਇਸ ਤਰ੍ਹਾਂ ਕਾਰੋਬਾਰ 'ਚ ਆਪਣੇ ਬੇਈਮਾਨੀ ਕਰਨ ਲੱਗ ਪਏ ਤਾਂ ਇਹਦੇ ਨਤੀਜੇ ਬਹੁਤ ਮਾੜੇ ਨਿਕਲਣਗੇ। ਧੰਨਵਾਦ ਜੀ।